1 ਤਰੀਕ ਤੋਂ ਖਰੀਦ ਸ਼ੁਰੂ ਹੋ ਚੁੱਕੀ ਹੈ। ਫਿਰੋਜ਼ਪੁਰ ਦੀ ਸ਼ਹਿਰ ਦੀ ਮੰਡੀ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਹਲੇ ਤੱਕ ਇੱਥੇ ਕਿਸਾਨ ਆਪਣੀ ਫਸਲ ਲੈ ਕੇ ਨਹੀਂ ਆਏ ਹੈਗੇ, ਪਰ ਹਲੇ ਤੱਕ ਕਿਸਾਨ ਨਾ ਆਉਣ ਦੇ ਕਰਕੇ ਜਿਹੜੀ ਹੈ ਸਫਾਈ ਹੈ ਉਹ ਲਗਾਤਾਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। 1 ਤਰੀਕ ਤੋਂ ਖਰੀਦ ਸ਼ੁਰੂ ਹੋ ਚੁੱਕੀ ਹੈ। ਫਿਰੋਜ਼ਪੁਰ ਦੀ ਸ਼ਹਿਰ ਦੀ ਮੰਡੀ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਹਲੇ ਤੱਕ ਇੱਥੇ ਕਿਸਾਨ ਆਪਣੀ ਫਸਲ ਲੈ ਕੇ ਨਹੀਂ ਆਏ ਹੈਗੇ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਥੋੜਾ ਲੇਟ ਫਸਲ ਲੈ ਕੇ ਕਿਸਾਨ ਮੰਡੀ ਦੇ ਵਿੱਚ ਆਉਂਦੇ ਹੈਗੇ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਪ੍ਰਬੰਧ ਕਿਵੇਂ ਦੇ ਹੈਗੇ ਨੇ। ਤਾਂ ਫਿਰੋਜ਼ਪੁਰ ਸ਼ਹਿਰ ਦੀ ਮੰਡੀ ਦੇ ਵਿੱਚ ਮੌਜੂਦ ਆ, ਤਾਂ ਮਾਰਕੀਟ ਕਮੇਟੀ ਦੇ ਵੱਲੋਂ ਪ੍ਰਬੰਧ ਕਿੱਦਾਂ ਦੇ ਕੀਤੇ ਗਏ ਆ, ਤੁਸੀਂ ਤਸਵੀਰ ਦੇਖ ਸਕਦੇ ਹੈਗੇ ਹੋ ਕਿ ਸਾਫ਼ ਸਫਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਦੂਰ ਤੱਕ ਨਜ਼ਰ ਮਾਰੀਏ ਤਾਂ ਹਲੇ ਸਫਾਈ ਜਿਹੜੀ ਹੈ ਉਹ ਹੋ ਰਹੀ ਹੈ। ਤਾਂ ਤਸਵੀਰ ਦੇਖ ਸਕਦੇ ਹੈਗੇ ਹੋ, ਲਾਈਟਾਂ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਹੈ। ਪਾਣੀ ਵਾਸਤੇ ਜਿਹੜਾ ਟੈਂਟ ਹੈ ਉਹ ਲਗਾਏ ਗਏ ਹੈ। ਹਲੇ ਕਿਸਾਨ ਨਹੀਂ ਆਏ ਹੈਗੇ, ਤਾਂ ਜਿੰਦੇ ਕਰਕੇ ਜਿਹੜਾ ਹਲੇ ਉੱਥੇ ਮਟਕੇ ਜਿਹੜੇ ਹੈਗੇ ਨੇ ਉਹ ਨਹੀਂ ਰੱਖੇ, ਪਰ ਟੈਂਟ ਜਿਹੜੇ ਨੇ ਉਹ ਲੱਗੇ ਹੋਏ ਆ। ਸਫਾਈ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਤਾਂ ਫਿਰੋਜ਼ਪੁਰ ਸ਼ਹਿਰ ਦੀ ਮੰਡੀ ਦੀ ਇਹ ਤਸਵੀਰਾਂ ਹੈਗੀਆਂ ਨੇ, ਮੁਲਾਜ਼ਮ ਇੱਥੇ ਲੱਗੇ ਹੋਏ ਨੇ, ਗੱਲਬਾਤ ਕਰਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਵੀਰ ਸਿੰਘ ਜੀ।
ਵੀਰ ਸਿੰਘ। ਵੀਰ ਸਿੰਘ ਜੀ, ਸਫਾਈ ਹੁਣ ਕਰਦੇ ਪਏ?
ਹਾਂਜੀ, ਕੱਲ੍ਹ ਤੇ ਲੱਗਿਆ ਸਫਾਈ ਸਾਰੀ ਮੰਡੀ ਦੀ ਕਰਦੇ ਪਏ ਆ ਜੀ।
ਅੱਛਾ,
ਹਾਂਜੀ, ਮਾਰਕੀਟ ਕਮੇਟੀ ਵੱਲੋਂ ਜੀ।
ਹਲੇ ਕੋਈ ਕਿਸਾਨ ਆਇਆ ਨਹੀਂ?
ਨਹੀਂ ਆਇਆ ਹਾਲੇ, ਕਿਸਾਨ ਕੋਈ ਨਹੀਂ ਆਇਆ ਹਾਲੇ।
ਹਾਂ
ਕਣਕਾਂ 2-4 ਦਿਨ ਲੈਂਦੀਆਂ ਨੇ, ਉਹ ਤੋਂ ਬਾਅਦ ਤਿਆਰੀ ਪਹਿਲਾਂ ਕਰਨੀ ਹੁੰਦੀ ਹੈ।
ਹਾਂ, ਅੱਛਾ, ਤਿਆਰੀ ਪਹਿਲੇ ਕਰਨੀ ਹੁੰਦੀ ਹੈ।
ਹਾਂਜੀ,
ਤੇ ਮਟਕੇ ਪਾਣੀ ਵਾਸਤੇ ਉਹ ਲੱਗ ਗਏ ਨੇ ਟੈਂਟ ਟੁੰਟ?
ਪਾਣੀ ਦਾ ਮਟਕੇ ਹਾਰੇ ਲੱਗ ਗਏ, ਚਾਲੀਆਂ ਲੱਗ ਗਈਆਂ, ਬੈਂਚ ਲੱਗ ਗਏ ਹਾਰੇ, ਸਾਰਾ ਕੰਮ ਕੰਪਲੀਟ ਹੋ ਗਿਆ ਜੀ।
ਹਾਂ, ਅੱਛਾ, ਠੀਕ ਹੈ।
ਹਾਂਜੀ,
ਤੇ ਹੁਣ ਸਫਾਈ ਕਰਦੇ ਪਏ ਹੋ, ਤੇ ਬਾਥਰੂਮ ਬੂਥਰੂਮ ਕਿਵੇਂ ਹੈ?
ਸਫਾਈ ਕਰਦੇ ਪਏ ਜੀ। ਬਾਥਰੂਮ ਬੂਥਰੂਮ ਵੀ ਲੱਗੀ ਜਾਂਦੇ ਅੱਜ।
ਅੱਛਾ
ਹਾਂ, ਲੈਣ ਗਿਆ ਦਫ਼ਤਰ, ਸਾਰਾ ਸਮਾਨ ਪਿਆ ਹੈ, ਬਸ ਲੱਗੀ ਜਾਂਦੇ ਆ।
ਅੱਛਾ।
ਹਾਂਜੀ।
ਤਾਂ ਮੁਲਾਜ਼ਮਾਂ ਦਾ ਕਹਿਣਾ ਹੈਗਾ ਸਫਾਈ ਕੀਤੀ ਜਾ ਰਹੀ ਹੈਗੀ ਹੈ ਕਿ ਹੱਲੇ ਕਿਸਾਨ ਨਹੀਂ ਆਏ ਹੈਗੇ, ਤਾਂ ਮੰਡੀ ਦੇ ਵਿੱਚ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਰਹੇ ਹੈਗੇ ਨੇ। ਇਹ ਮੁਲਾਜ਼ਮਾਂ ਦਾ ਕਹਿਣਾ ਹੈਗਾ ਜਿਹੜੇ ਸਫਾਈ ਕਰ ਰਹੇ ਹੈਗੇ ਨੇ। ਹਾਲਾਂਕਿ ਮਾਰਕੀਟ ਕਮੇਟੀ ਦੇ ਵੱਲੋਂ ਪਹਿਲਾਂ ਹੀ ਜਿਹੜੇ ਪ੍ਰਬੰਧ ਨੇ ਉਹ ਕਰਨੇ ਹੁੰਦੇ ਨੇ, ਪਰ ਹਲੇ ਤੱਕ ਕਿਸਾਨ ਨਾ ਆਉਣ ਦੇ ਕਰਕੇ ਜਿਹੜੀ ਹੈ ਸਫਾਈ ਹੈ ਉਹ ਲਗਾਤਾਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਲਾਈਟਾਂ ਦੀ ਗੱਲ ਕਰੀਏ ਤਾਂ ਫਲੱਡ ਲਾਈਟਾਂ ਜਿਹੜੀਆਂ ਨੇ ਉਹ ਲਗਾਈਆਂ ਹੋਈਆਂ ਨੇ ਚਾਰੋਂ ਪਾਸੇ। ਗੱਲ ਕਰੀਏ ਮੰਡੀ ਦੇ ਚਾਰੋਂ ਪਾਸੇ ਜਿਹੜਾ ਪਾਣੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ। ਟੂਟੀਆਂ ਜਿਹੜੀਆਂ ਨੇ ਉਹ ਚੱਲਦੀਆਂ, ਪਰ ਹਲੇ ਕਿਤੇ ਨਾ ਕਿਤੇ ਜਿਹੜਾ ਕਈ ਥਾਵਾਂ ਦੇ ਉੱਪਰ ਗੰਦਗੀ ਦਾ ਆਲਮ ਜਿਹੜਾ ਉਹ ਨਜ਼ਰ ਆਉਂਦਾ, ਪਰ ਸਫਾਈ ਕਰਮਚਾਰੀ ਜਿਹੜੇ ਨੇ ਉਹ ਸਫਾਈ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਆ। ਤਾਂ ਫਿਰੋਜ਼ਪੁਰ ਸ਼ਹਿਰ ਦੀ ਮੰਡੀ ਦੀ ਗੱਲ ਕਰੀਏ ਤਾਂ ਹਲੇ ਕਿਸਾਨ ਆਪਣੀ ਫਸਲ ਲੈ ਕੇ ਨਹੀਂ ਆਏ ਹੈਗੇ। ਹਲੇ ਤੱਕ ਜਿਹੜੀ ਹੈ ਪ੍ਰਬੰਧ ਹੈ ਮਾਰਕੀਟ ਕਮੇਟੀ ਦੇ ਵੱਲੋਂ ਉਹ ਕੀਤੇ ਜਾ ਰਹੇ ਹੈਗੇ ਨੇ। ਸਰ, ਮੰਡੀਆਂ ਦੇ ਵਿੱਚ ਪ੍ਰਬੰਧ ਕਿਵੇਂ ਦੇ ਕੀਤੇ ਗਏ ਹੈਗੇ ਨੇ, ਕੀ ਤਿਆਰੀ ਕੀਤੀ ਗਈ ਹੈਗੀ ਹੈ? ਜੀ ਸਰ।
ਹਾਂਜੀ, ਕਣਕ ਦੇ ਹਾੜ੍ਹੀ ਸੀਜ਼ਨ ਦੇ ਲਈ ਜੋ ਵੀ ਮਾਰਕੀਟ ਕਮੇਟੀ ਮੰਡੀ ਬੋਰਡ ਵੱਲੋਂ ਮੰਡੀਆਂ ਵਿੱਚ ਪ੍ਰਬੰਧ ਕੀਤੇ ਜਾਣੇ, ਬਿਜਲੀ ਦਾ, ਪਾਣੀ ਦਾ, ਸਫਾਈ ਦਾ, ਸ਼ਮਿਆਨੇ ਦਾ, ਸਾਰੇ ਕੰਮ ਪ੍ਰਬੰਧ ਮੁਕੰਮਲ ਕੀਤੇ ਜਾ ਚੁੱਕੇ।
ਤਾਂ ਬਿਲਕੁਲ ਸਫਾਈ ਸਰ, ਹਲੇ ਤੱਕ ਕੋਈ ਕਿਸਾਨ ਤਾਂ ਫਸਲ ਲੈ ਕੇ ਨਹੀਂ ਹੈ?
ਹਾਂਜੀ, ਕਿਸਾਨ ਜੇ ਕਣਕ ਲੇਟ ਆ, ਕਿਸਾਨ ਫਸਲ ਲੈ ਕੇ ਨਹੀਂ ਆਏ, ਪਰੰਤੂ ਸਾਡੇ ਵੱਲੋਂ ਤਿਆਰੀਆਂ ਮੁਕੰਮਲ ਨੇ ਜੀ।
ਤਾਂ ਸਰ, ਬਾਥਰੂਮ ਦੀ ਗੱਲ ਕਰ ਲਈਏ, ਲਾਈਟਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਚੀਜ਼?
ਲਾਈਟਾਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਾਥਰੂਮ ਵੀ, ਲੈਬੋਰਟਰੀ ਬਲੋਕ ਵਗੈਰਾ ਸਭ ਕੰਪਲੀਟ ਨੇ ਜੀ।
ਤਾਂ ਸਫਾਈ ਜਿਹੜੀ ਆ ਉਹ ਕਰਵਾਈ ਜਾ ਰਹੀ ਹੈ?
ਹਾਂਜੀ, ਉਹ ਜੇ ਕਿਤੇ ਮਾੜਾ ਮੋਟਾ ਬਾਰਿਸ਼ ਕਰਕੇ ਜਾਂ ਹੈ, ਉਹ ਚੱਲੀ ਜਾ ਰਿਹਾ।
ਤਾਂ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ?
ਨਹੀਂ ਸਰ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ।
ਕੈਮਰਾ ਪਰਸਨ ਰੋਹਿਤ ਦੇ ਨਾਲ Sunny Chopra, living India news Punjab, Firozpur.